ਨਾਜ਼ ਪਵੰਦੇ ਅੰਦਰ ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਇਸ਼ੂ ਹੈ ਸਾਰੇ ਦੇਸ਼ ਦੇ ਅੰਦਰ ਉਹ ਚੱਲ ਰਿਹਾ ਉਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ ਸੋ ਮੇਰੇ ਨਾਲ ਫੂਡ ਸਪਲਾਈ ਦੇ ਸਾਡੇ ਸੈਕਟਰੀ ਤਵਾੜੀ ਜੀ ਰਾਹੁਲ ਤਵਾੜੀ ਜੀ ਔਰ ਮੇਰੇ ਖੱਬੇ ਪਾਸੇ ਵਿਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਡਾਇਰੈਕਟਰ ਨੇ ਸੋ ਤਮਾਮ ਸਾਡੇ ਅਧਿਕਾਰੀ ਸਹਿਬਾਨ ਜਿਹੜੇ ਅ ਅੱਜ ਦੀ ਇਸ ਮੀਟਿੰਗ ਚ ਆਇਆ ਕਿਉਂਕਿ ਅਸੀਂ ਸਾਰੇ ਪੰਜਾਬ ਦੇ ਜਿਹੜੇ ਡੀ ਐਫ ਐਸ ਸੀ ਨੇ ਸਾਡੇ ਡਿਪਟੀ ਡਾਇਰੈਕਟਰ ਨੇ ਉਹਨਾਂ ਦੇ ਨਾਲ ਵੀ ਸੀ ਕਰਦੇ ਆਂ ਔਰ ਵੀ ਸੀ ਕਰਨ ਤੋਂ ਬਾਅਦ ਜਿਹੜੀ ਇਹ ਚਰਚਾ ਤੁਹਾਡੇ ਨਾਲ ਸਾਂਝੀ ਕਰਦੇ ਆਂ ਉਹ ਇਹ ਆ ਕਿ ਸਮੁੱਚੇ ਦੇਸ਼ ਦੇ ਅੰਦਰ ਜਿਹੜੇ ਜਨਤਕ ਵੰਡ ਪ੍ਰਣਾਲੀ ਦੇ ਨਾਲ ਅਧੀਨ ਜਿਹੜੇ ਜੁੜੇ ਲਾਹੇ ਪਾਤਰੀ ਆ ਉਹਨਾਂ ਲਾਹੇ ਪਾਤਰੀਆਂ ਦੀ ਇੱਕ ਤਰ੍ਹਾਂ ਦੀ ਪਛਾਣ ਕਰਨ ਦੇ ਲਈ ਉਨਾ ਦੇ ਨਾਲ رابطہ ਜੋੜਨ ਦੇ ਲਈ ਸੰਜੀਵ ਰਿਸ਼ਤਾ ਜੋੜਨ ਦੇ ਲਈ ਇੱਕ ਈਕੇ ਵਾਈਸੀ ਸਾਰੇ ਦੇਸ਼ ਦੇ ਅੰਦਰ ਕੀਤੀ ਜਾ ਰਹੀ ਹੈ ਸੋ ਉਸ ਕੜੀ ਵੱਜੋ ਪੰਜਾਬ ਦੇ ਅੰਦਰ ਪਿਛਲੇ ਸਾਲ ਜੂਨ ਤੋਂ ਅਸੀਂ ਇਹ ਈਕੇ ਵਾਈਸੀ ਰੰਭ ਕੀਤੀ ਹੈ ਔਰ ਇਹ ਜੂਨ ਤੋਂ ਆਰੰਭ ਕਰਨ ਤੋਂ ਬਾਅਦ ਅਸੀਂ ਲਗਾਤਾਰ ਵਕ ਵਕ ਢੰਗਾ ਦੇ ਨਾਲ ਚਾਹੇ ਉਹ ਅਖਬਾਰਾਂ ਚ ਇਸ਼ਤਿਹਾਰ ਦੇ ਰੂਪ ਚ ਹੋਵੇ ਮੰਦਰਾ ਗੁਰਦੁਆਰਿਆਂ ਚੋਂ ਅਨਾਉਂਸਮੈਂਟਾਂ ਕਰਨ ਦੇ ਰੂਪ ਚ ਹੋਵੇ ਜਾਂ ਡੀਪੋ ਹੋਲਡਰਾਂ ਦੇ ਰਾਹੀਂ ਇਹਨੂੰ ਮਾਸਸ ਦੇ ਅੰਦਰ ਲਿਜਾਣ ਦਾ ਢੰਗ ਹੋਵੇ ਸੋ ਹਰ ਹਰ ਉਹ ਢੰਗ ਤਰੀਕਾ ਜਿਹੜਾ ਸਾਡੇ ਲਾਹਪਤਰੀਆਂ ਦੇ ਕੋਲ ਇਕੇ ਵਾਏਸੀ ਕਰਾਣ ਦਾ ਜਿਹੜਾ ਸੁਨੇਹਾ ਉਹ ਪਹੁੰਚੇ ਉਹਦੇ ਲਈ ਲਗਾਤਾਰ ਜਿਹੜਾ ਸਾਡਾ ਡਿਪਾਰਟਮੈਂਟ ਉਹ ਵਰਕਿੰਗ 'ਚ ਲਗਾਤਾਰ ਉਹ ਕੰਮ ਕਰ ਰਿਹਾ ਸੋ ਅੱਜ ਫਿਰ ਮੈਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹਨਾ ਕਿਉਂਕਿ ਪਿਛਲੇ ਜਦੋਂ ਜੋਨ ਚੇ ਸ਼ੁਰੂ ਹੋਈ ਆ ਸੋ ਪੰਜਾਬ ਦੇ ਅੰਦਰ ਟੋਟਲ ਸਾਡਾ 1 ਕਰੋੜ 57 ਲੱਖ ਜਿਹੜੇ ਬੈਨੀਫੀਸ਼ੀਅਰ ਨੇ ਜਿਹੜੇ ਇਹ ਜਿਹੜਾ ਅਨਾਜ ਲੈ ਰਹੇ ਨੇ ਔਰ ਉਹਨਾਂ ਦੇ ਵਿੱਚੋਂ ਜਿਹੜੀ ਭਾਰਤ ਸਰਕਾਰ ਦੀ ਗਾਈਡਲਾਈਨ ਹੈ ਕਿ 5 ਸਾਲ ਤੋਂ ਛੋਟੇ ਬੱਚੇ ਜਿਹੜੇ ਆ ਉਹ ਈਕੇ ਵਾਈਸੀ ਤੋਂ ਬਾਹਰ ਕੱਢ ਦਿੱਤੇ ਜਾਣ ਸੋ ਉਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਸਾਡੇ ਕੋਲ 1 ਕਰੋੜ 52 ਲੱਖ 50 ਹਜ਼ਾਰ ਜਿਹੜੇ ਬੈਨੀਫੀਸ਼ੀਅਰ ਬਚਦੇ ਆ ਜਿਹੜਾ ਵਿੱਚ ਹੁਣ ਤੱਕ ਅਸੀਂ 1 ਕਰੋੜ 25 ਲੱਖ ਤੇ 50 ਹਜ਼ਾਰ ਜਿਹੜਾ ਈਕੇ ਵਾਈਸੀ ਕਰ ਚੁੱਕੇ ਆ ਸੋ ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਵੀ ਜਿਹੜਾ ਗਰੀਬ ਲੋਰਬੰਦ ਵਿਅਕਤੀ ਆ ਘੱਟੋ ਘੱਟ ਉਹ ਅ ਅਨਾਜ ਤੋਂ ਵਾਂਝਾ ਨਾ ਰਵੇ ਸੋ ਉਹਦੇ ਲਈ ਅਸੀਂ ਵਾਰ-ਵਾਰ ਯਤਨ ਕੀਤੇ ਆ ਜਿਸ ਸਮੇਂ ਦੱਸਿਆ ਵੀ ਜੂਨ ਤੋਂ ਇਹ ਸ਼ੁਰੂ ਹੋਇਆ ਜੂਨ ਤੋਂ ਬਾਅਦ ਕੱਚੀ ਮਾਰਚ ਜਿਹੜਾ ਸਾਡੀ ਡੇਟ ਸੀਗੀ 25 ਦੀ ਔਰ 31 ਮਾਰਚ ਤੋਂ ਬਾਅਦ 3 ਅਪ੍ਰੈਲ ਉਹ ਚ ਵਾਦਾ ਕੀਤਾ ਫੇਰ ਇਹ ਡੇਟ 30 ਜੂਨ ਤੱਕ ਵਧਾਈ ਆ ਸੋ 7 ਜੁਲਾਈ ਤੱਕ ਸੋ ਹੁਣ ਅਸੀਂ ਭਾਰਤ ਸਰਕਾਰ ਨੂੰ ਫਿਰ ਇੱਕ ਬੇਨਤੀ ਕੀਤੀ ਆ ਕਿ ਇਹਨੂੰ 31 ਅਗਸਤ ਤੱਕ ਜਿਹੜਾ ਆ ਉਹ ਡੇਡ ਨੂੰ ਵਧਾਇਆ ਜਾਵੇ ਤਾਂ ਜੋ ਕੋਈ ਵੀ ਲਾਹ ਪਤਰੀ ਜਿਹੜਾ ਆ ਉਹ ਈਕੇ ਵਾਈਸੀ ਤੋਂ ਨਾ ਰਵੇ ਸੋ ਸਾਡੀ ਸਭ ਨੂੰ ਬੇਨਤੀ ਆ ਕਿ ਡੀਪੋ ਤੇ ਜਾ ਕੇ ਜਾਂ ਉਹ ਆਪਣੇ ਘਰ ਵੀ ਕਰ ਸਕਦੇ ਆ ਆਪਣੇ ਮੋਬਾਈਲ ਦੇ ਉੱਤੇ ਜਿਹੜੀ ਐਪ ਅਸੀਂ ਈਕੇ ਵਾਈਸੀ ਦੀ ਸਾਂਝੀ ਕੀਤੀ ਆ ਉਹਦੇ ਰਾਹੀਂ ਆਪਣਾ ਈਕੇ ਵਾਈਸੀ ਕਰਾ ਲਓ ਸੋ ਜਿਹੜੇ ਇਹ 30 ਲੱਖ ਬੈਨੀਫੀਸ਼ੀਅਰ ਪੰਜਾਬ ਦੇ ਅੰਦਰ ਰਹਿ ਗਏ ਆ ਇਹ ਕਿਹੜੇ ਬੈਨੀਫੀਸ਼ੀਅਰ ਨੇ ਇਹਨਾਂ ਵਿੱਚੋਂ ਕਿੰਨਿਆਂ ਦੀ ਕਈਆਂ ਦੀ ਡੈਥ ਵੀ ਹੋ ਸਕਦੀ ਆ ਇਹਨਾਂ ਵਿੱਚੋਂ ਕਈ ਬਾਹਰ ਵੀ ਗਏ ਹੋ ਸਕਦੇ ਆ ਇਹਨਾਂ ਵਿੱਚੋਂ ਕਈ ਮਾਈਗਰੇਟ ਵੀ ਕਰ ਗਏ ਹੋ ਸਕਦੇ ਆ ਜਾਂ ਇਹਨਾਂ ਵਿੱਚ ਕੁਝ ਐਸੇ ਵੀ ਹੋ ਸਕਦੇ ਆ ਜਿਨ੍ਹਾਂ ਨੂੰ ਲੋੜ ਨਹੀਂ ਹੈ ਪਰ ਅਸੀਂ ਅਪੀਲ ਇਹ ਕਰਨਾ ਚਾਹੁੰਦੇ ਆ ਅੱਜ ਤੁਹਾਡੇ ਸਾਹਮਣੇ ਰਾਈ ਕਿ ਕੋਈ ਵੀ ਬੰਦਾ ਕੋਈ ਵੀ ਸਾਡਾ ਲਾਹ ਪਤਰੀ ਜਿਹੜਾ ਆ ਉਹ ਡੀਪੂ ਦੇ ਉੱਤੇ ਆ ਕੇ ਆਪਣਾ ਜਿਹੜਾ ਈਕੇ ਵਾਈਸੀ ਕਰਾਵੇ ਆਪਣਾ ਗੂਠਾ ਲਾਵੇ ਤੇ ਆਪਣਾ ਨਾਮ ਜੋ ਲੈ ਲਵੇ ਸੋ ਜਿੰਨੇ ਲੋਕਾਂ ਨੇ ਈਕੇ ਵਾਈਸੀ ਕਰਾ ਲਈ ਹੈ ਉਹਨਾਂ ਦੀ ਕਣਕ ਜਿਹੜੀ ਐਲੋਕੇਟ ਕਰ ਦਿੱਤੀ ਗਈ ਹੈ ਬਾਕੀ ਜਿਹੜੇ ਰਹਿ ਗਏ ਨੇ ਜਦੋਂ ਉਹ ਡੀਪੋ ਤੇ ਆ ਜਾਣਗੇ ਈਕੇ ਈਕੇ ਵਾਈਸੀ ਕਰਾ ਲਣਗੇ ਨਾਲ ਦੀ ਨਾਲ ਉਹਨਾਂ ਨੂੰ ਵੀ ਕਣਕ ਦਿੱਤੀ ਜਾਵੇਗੀ ਕਿਸੇ ਵੀ ਯੋਗ ਵਿਅਕਤੀ ਨੂੰ ਕਿਸੇ ਵੀ ਲੋੜਵੰਦ ਪਰਿਵਾਰ ਦੀ ਜਿਹੜੀ ਆ ਉਹ ਕਣਕ ਨਹੀਂ ਕੱਟੀ ਜਾਊਗੀ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਪੈਸ਼ਲੇ ਪੰਜਾਬੀਆਂ ਨੂੰ ਜਾਂ ਬੈਨੀਫੀਸ਼ੀਅਰ ਜਿੰਨੇ ਵੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਵੀ ਆਪਣਾ ਆਈ ਕੇ ਵਾਈ ਸੀ ਕਰਾਓ ਸੋ ਮੁਕ ਤੌਰ ਤੇ ਅੱਜ ਪੰਜਾਬ ਦੇ ਫੂਡ ਸਪਲਾਈ ਦੇ ਨਾਲ ਜੁੜੇ ਜਿਹੜੇ ਸਾਡੇ ਕਾਰਡ ਹੋਲਡਰ ਨੇ ਉਹਨਾਂ ਨੂੰ ਹੰਬਰ ਰਿਕਵੈਸਟ ਆ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਰਹਿ ਗਏ ਨੇ ਉਹ ਦੀਪੀਆਂ ਤੋਂ ਆ ਕੇ ਕਿਉਂਕਿ ਸਾਡਾ ਜਿਹੜਾ 3 ਮਹੀਨਿਆਂ ਦਾ ਸਰਕਲ ਕਣਕ ਵੰਡਣਾ ਸ਼ੁਰੂ ਹੋ ਰਿਹਾ ਉਹ ਕਰਾਂ ਤਾਂ ਸੀ ਚਾਹਦੇ ਵੀ ਕੋਈ ਵੀ ਲਾਪਾਤਰੀ ਜਿਹੜਾ ਸਾਡੇ